ਅੱਜ 7 ਜਨਵਰੀ ਸ਼ਾਮ ਤੱਕ ਦੀਆਂ 6 ਵੱਡੀਆਂ ਖਬਰਾਂ ਨੇ। 6 ਖਬਰਾਂ ਦੀ ਪੂਰੀ ਜਾਣਕਾਰੀ ਲਾਈਵ ਦੇਵਾਂਗੇ ਤੇ ਨਾਲੇ ਦੱਸਾਂਗੇ ਹਰ ਖਬਰ ਦਾ ਪਰਦੇ ਪਿਛਲਾ ਅੰਦਰੂਨੀ ਸੱਚ। ਪਹਿਲੀ ਖਬਰ ਹੈ ਕਿ ਮੁੱਖ ਮੰਤਰੀ Bhangwant Mann ਨੇ ਪੰਜਾਬ 'ਚ ਫੈਲੀ ਵੱਡੀ ਹਾਹਾਕਾਰ ਰੋਕ ਲਈ ਹੈ ਤੇ ਹੁਣ ਮੁੱਖ ਮੰਤਰੀ Bhangwant Mann ਨੇ ਅੱਜ ਹਜ਼ਾਰਾਂ ਬੱਸਾਂ ਚਲਾ ਦਿੱਤੀਆਂ ਨੇ। ਪੂਰੀ ਖਬਰ ਤੁਹਾਨੂੰ ਅੱਗੇ ਦੱਸਦੇ ਹਾਂ। ਦੂਜੀ ਵੱਡੀ ਖਬਰ ਹੈ ਕਿ ਪ੍ਰਧਾਨ ਮੰਤਰੀ ਨੇ ਅਸਤੀਫਾ ਦੇ ਦਿੱਤਾ ਹੈ ਤੇ ਨਾਲੇ ਪਾਰਟੀ ਛੱਡ ਦਿੱਤੀ ਹੈ ਤੇ ਹੁਣ ਅੱਗੇ ਕੀ ਹੋ ਰਿਹਾ ਹੈ, ਇਹਦੇ ਬਾਰੇ ਪੂਰੀ ਜਾਣਕਾਰੀ ਅੱਗੇ ਦਿੰਦੇ ਹਾਂ। ਤੀਜੀ ਵੱਡੀ ਖਬਰ ਹੈ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਇੱਕਦਮ ਗੰਭੀਰ ਹੋਈ ਹੈ, ਸਥਿਤੀ ਵਿਗੜੀ ਹੈ ਔਰ ਭਾਜੜ ਪੈ ਗਈ ਹੈ। ਪੰਜਾਬ ਸਰਕਾਰ ਤੋਂ ਕੇਂਦਰ ਸਰਕਾਰ ਤੱਕ ਤੇ ਕੀ ਹਾਲਾਤ ਹੈ ਹੁਣ ਤੱਕ, ਇਹ ਤੁਹਾਨੂੰ ਅੱਗੇ ਦੱਸਦੇ ਹਾਂ। ਚੌਥੀ ਵੱਡੀ ਖਬਰ ਹੈ, ਵਿਧਾਨ ਸਭਾ ਚੋਣਾਂ ਦਾ ਐਲਾਨ ਹੋ ਗਿਆ, ਤਰੀਕਾਂ ਆ ਗਈਆਂ ਨੇ, ਪੂਰੀ ਗੱਲ ਅੱਗੇ ਦੱਸਦੇ ਹਾਂ। ਪੰਜਵੀਂ ਵੱਡੀ ਖਬਰ ਹੈ ਕਿ ਬਹੁਤ ਖਤਰਨਾਕ ਭੂਚਾਲ ਆਇਆ ਤੇ ਮੌਤਾਂ ਹੀ ਮੌਤਾਂ ਹੋਈਆਂ ਨੇ, ਹਾਹਾਕਾਰ ਮੱਚੀ ਹੈ। ਔਰ ਅਗਲੀ ਵੱਡੀ ਖਬਰ ਹੈ ਕਿ ਕੀ ਕੈਨੇਡਾ ਦਾ ਹੁਣ ਰਲੇਵਾਂ ਅਮਰੀਕਾ 'ਚ ਹੋ ਜਾਏਗਾ? ਕੀ ਕੈਨੇਡਾ ਅਮਰੀਕਾ ਦੇ ਵਿੱਚ ਮਿਲ ਜਾਏਗਾ? ਔਰ ਹੁਣ ਤੁਹਾਨੂੰ ਪਹਿਲੀ ਖਬਰ ਤੋਂ ਸ਼ੁਰੂ ਕਰਦੇ ਹਾਂ ਵਿਸਥਾਰ। ਪਹਿਲੀ ਖਬਰ, ਪੰਜਾਬ ਦੇ ਵਿੱਚ ਜਿਹੜੇ ਪੰਜਾਬ ਰੋਡਵੇਜ, ਪਨ ਬੱਸ ਤੇ ਪੀਆਰਟੀਸੀ ਦੇ ਕੱਚੇ ਮੁਲਾਜ਼ਮਾਂ ਨੇ ਹੜਤਾਲ ਕੀਤੀ ਹੋਈ ਸੀ, ਉਹਨਾਂ ਦੀ 3 ਰੋਜ਼ਾ ਹੜਤਾਲ ਸੀ। ਹਜ਼ਾਰਾਂ ਬੱਸਾਂ ਦਾ ਚੱਕਾ ਜਾਮ ਹੋਇਆ ਪਿਆ ਸੀਗਾ ਔਰ ਲੱਖਾਂ ਸਵਾਰੀਆਂ ਜਿਹੜੀਆਂ ਨੇ ਉਹ ਹਾਹਾਕਾਰ ਕਰ ਰਹੀਆਂ ਸੀ। ਇੱਕ ਤਰਥੱਲੀ ਜਿਹੀ ਮੱਚੀ ਪਈ ਸੀ ਪੰਜਾਬ ਦੇ ਵਿੱਚ ਔਰ ਮੁੱਦਾ ਉਹਨਾਂ ਟਰਾਂਸਪੋਰਟਰਾਂ ਦਾ, ਸੌਰੀ, ਉਹਨਾਂ ਕੱਚੇ ਮੁਲਾਜ਼ਮਾਂ ਦਾ ਬਹੁਤ ਵੱਡਾ ਸੀ। ਔਰ ਅੱਜ ਮੁੱਖ ਮੰਤਰੀ Bhangwant Mann ਦੇ ਦਫ਼ਤਰ ਤੋਂ ਚਿੱਠੀ ਆਈ, ਜਦੋਂ ਜਿਹੜੇ ਇਹ ਕਾਮੇ ਜਿਨ੍ਹਾਂ ਨੇ ਹੜਤਾਲ ਕੀਤੀ ਹੋਈ ਸੀ, ਇਹ ਅੱਜ ਮੁੱਖ ਮੰਤਰੀ ਦੇ ਦਫ਼ਤਰ ਦੇ ਘਿਰਾਓ ਦਾ ਐਲਾਨ ਕਰਕੇ ਉਧਰ ਨੂੰ ਵਧ ਰਹੇ ਸੀ, ਤਾਂ ਫਿਰ ਪ੍ਰਸ਼ਾਸਨ ਮੁੱਖ ਮੰਤਰੀ ਦੇ ਦਫ਼ਤਰ ਦੀ ਇੱਕ ਚਿੱਠੀ ਲੈ ਕੇ ਆਇਆ, ਜਿਹਦੇ ਵਿੱਚ ਮੁੱਖ ਮੰਤਰੀ ਵੱਲੋਂ ਸੱਦਾ ਸੀ ਕਿ ਮੈਂ ਤੁਹਾਡੇ ਨਾਲ 15 ਜਨਵਰੀ ਨੂੰ ਮੀਟਿੰਗ ਕਰਾਂਗਾ, ਮੇਰੇ ਦਫ਼ਤਰ 'ਚ ਬੈਠ ਕੇ ਕੀਤੀ ਜਾਏਗੀ ਔਰ ਸਾਰੀਆਂ ਤੁਹਾਡੀਆਂ ਸਮੱਸਿਆਵਾਂ ਦਾ ਹੱਲ ਕੱਢਿਆ ਜਾਵੇਗਾ। ਹੁਣ ਉਧਰ ਚਿੱਠੀ ਆਉਣ ਤੋਂ ਬਾਅਦ ਉਹ ਜਿਹੜੀ ਹੜਤਾਲ ਸੀ ਉਹ ਮੁਲਤਵੀ ਕਰ ਦਿੱਤੀ ਹੈ ਤੇ ਹੁਣ ਕੱਲ ਤੋਂ ਬੱਸਾਂ ਚੱਲਣਗੀਆਂ। ਪਰ ਸਵਾਲ ਇੱਥੇ ਵੱਡਾ ਖੜਾ ਹੈ, ਦੋ ਚੀਜ਼ਾਂ ਨੇ। ਇੱਕ ਤਾਂ ਕਿ ਉਹਨਾਂ ਦੀਆਂ ਮੰਗਾਂ ਸਨ ਕੀ? ਦੇਖੋ, ਜਿਹੜੀਆਂ ਮੰਗਾਂ ਇਹ ਰੋਡਵੇਜ ਵਾਲਿਆਂ ਦੀ ਹੜਤਾਲ ਦੇ ਵਿੱਚ ਹੈਗੀਆਂ, ਇਹ Bhangwant Mann ਸਾਹਿਬ ਤੇ ਉਹਨਾਂ ਦੀ ਸਰਕਾਰ ਦੀ ਵੱਡੀ ਪੋਲ ਖੋਲ੍ਹਦੀਆਂ, ਕਿਉਂਕਿ ਜਦੋਂ ਸਰਕਾਰ Bhangwant Mann ਸਾਹਿਬ ਉਹਨਾਂ ਨੇ ਬਣਾਈ ਸੀ ਤਾਂ ਉਹਨਾਂ ਨੇ ਆਖਿਆ ਸੀ ਸਾਰੇ ਕੱਚੇ ਮੁਲਾਜ਼ਮ ਪੱਕੇ ਕਰ ਦਿਆਂਗੇ, ਕੋਈ ਧਰਨਾ ਨਹੀਂ ਲੱਗਿਆ ਕਰੂਗਾ, ਅਸੀਂ ਤੁਰੰਤ ਗੱਲ ਸੁਣਿਆ ਕਰਾਂਗੇ, ਸਾਡੇ ਰਾਜ 'ਚ ਕੋਈ ਲਾਠੀ ਚਾਰਜ ਨਹੀਂ ਹੋਇਆ ਕਰਨਗੇ। ਪਰ ਇਹ ਹੁਣ ਜਿਹੜੇ ਕੱਚੇ ਕੰਡਕਟਰ, ਡਰਾਈਵਰ ਤੇ ਦੂਜੇ ਕਾਮੇ ਰੋਡਵੇਜ਼ 'ਚ ਕੰਮ ਕਰ ਰਹੇ ਨੇ, ਵੈਸੇ ਸਾਰੇ ਵਿਭਾਗਾਂ 'ਚ ਕੰਮ ਕਰ ਰਹੇ ਨੇ, ਤੇ ਇਹਨਾਂ ਨੂੰ ਅਜੇ ਤੱਕ ਪੱਕੇ ਨਹੀਂ ਕੀਤਾ ਗਿਆ, ਨਾ ਇਹਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਗਈਆਂ, ਨਾ ਬਰਾਬਰ ਕੰਮ ਬਰਾਬਰ ਤਨਖਾਹ ਦਾ ਰੂਲ ਲਾਗੂ ਕੀਤਾ ਗਿਆ। ਉਹ ਵਿਚਾਰੇ ਬਹੁਤ ਟਾਈਮ ਤੋਂ ਠੱਗੇ ਠੱਗੇ ਮਹਿਸੂਸ ਕਰ ਰਹੇ ਨੇ ਤੇ ਹੁਣ ਉਹ ਕਹਿ ਰਹੇ ਸੀ ਕਿ ਮਾਨ ਸਰਕਾਰ ਤਾਂ ਸਾਡੇ ਨਾਲ ਮੀਟਿੰਗ ਤੱਕ ਨਹੀਂ ਕਰਦੀ, ਜੇ ਕੁਝ ਮੀਟਿੰਗਾਂ ਹੋਈਆਂ ਉਹਨਾਂ 'ਚ ਜੋ ਤੈਅ ਹੋਇਆ ਉਹ ਲਾਗੂ ਹੀ ਨਹੀਂ ਕਰਦੇ। ਹੁਣ Bhangwant Mann ਸਾਹਿਬ ਨੇ ਖੁਦ ਮੀਟਿੰਗ ਦਿੱਤੀ ਹੈ। ਹੁਣ ਵੇਖਣਾ ਇਹ ਹੋਏਗਾ ਕਿ ਮੀਟਿੰਗ ਦੇ ਵਿੱਚ ਕੀ ਰਿਜ਼ਲਟ ਨਿਕਲ ਕੇ ਆਉਂਦਾ, ਕੀ ਉਹਨਾਂ ਦਾ ਕੋਈ ਹੱਲ ਨਿਕਲਦਾ ਹੈ ਕਿ ਫਿਰ ਲਾਰੇ ਲੱਪੇ ਹੀ ਹੈ ਜਿਵੇਂ ਸਰਕਾਰਾਂ ਕਰਦੀਆਂ ਹੁੰਦੀਆਂ। ਹੁਣ ਅਗਲੀ ਵੱਡੀ ਖਬਰ ਇਹ ਹੈ, ਜਗਜੀਤ ਸਿੰਘ ਡੱਲੇਵਾਲ ਜਦੋਂ ਹੁਣ 43 ਦਿਨ ਤੋਂ ਵੱਧ ਭੁੱਖ ਹੜਤਾਲ ਉਹਨਾਂ ਦੀ ਹੋ ਚੁੱਕੀ ਹੈ ਤਾਂ ਉਹਨਾਂ ਦੀ ਸਥਿਤੀ ਬਹੁਤ ਗੰਭੀਰ ਹੋ ਗਈ ਤੇ ਸਥਿਤੀ ਗੰਭੀਰ ਹੁੰਦਿਆਂ ਹੀ ਵੱਡੀਆਂ ਭਾਜੜਾਂ ਪੈ ਗਈਆਂ। ਇੱਕ ਤਾਂ ਜਿਹੜੇ ਮੋਰਚੇ ਤੇ ਉਹਨਾਂ ਦੇ ਸੰਗੀ ਸਾਥੀ ਨੇ, ਕਾਫੀ ਸਾਰੀਆਂ ਬੀਬੀਆਂ ਤਾਂ ਵਿਚਾਰੀਆਂ ਉੱਥੇ ਰੋਣ ਲੱਗ ਪਈਆਂ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜਿਹੜੇ ਨੇ ਉਹ ਇੱਕ ਵਾਰ ਬੇਹੋਸ਼ ਹੋ ਗਏ ਸੀ। ਡਾਕਟਰਾਂ ਨੇ ਵੀ ਇੱਕ ਵਾਰ ਜਦੋਂ ਉਹ ਭੱਜ ਕੇ ਸਾਰੇ ਡਾਕਟਰ ਆਉਂਦੇ ਨੇ, ਹਾਲਾਤ ਵੇਖਦੇ ਨੇ, ਬੀਪੀ ਬਿਲਕੁਲ ਮਤਲਬ ਕਿ ਡਾਊਨ ਜਾ ਚੁੱਕਿਆ ਸੀਗਾ। ਯਤਨ ਕਾਫੀ ਕੀਤੇ ਡਾਕਟਰਾਂ ਨੇ, ਬੀਪੀ ਉੱਪਰ ਹੀ ਨਹੀਂ ਆ ਰਿਹਾ ਸੀ। ਇੱਥੋਂ ਤੱਕ ਦੱਸਿਆ ਜਾ ਰਿਹਾ ਕਿ ਡਾਕਟਰ ਡੱਲੇਵਾਲ ਸਾਹਿਬ ਨੂੰ ਸਿਰ ਭਾਰ ਕੀਤਾ ਗਿਆ ਤੇ ਫਿਰ ਵੀ ਉਹ ਕਾਫੀ ਟਾਈਮ ਤੱਕ ਬੇਹੋਸ਼ ਰਹੇ। ਉਧਰ ਕਾਫੀ ਸਾਰੀਆਂ ਬੀਬੀਆਂ ਉਹ ਵਿਚਾਰੀਆਂ ਤਾਂ ਦੁਖੀ ਤੇ ਡਰ ਕੇ ਰੋਣ ਲੱਗ ਪਈਆਂ, ਭੁੱਬਾਂ ਮਾਰਨ ਲੱਗ ਪਈਆਂ, ਕਿਉਂਕਿ ਬਹੁਤ ਜ਼ਿਆਦਾ ਲੋਕ ਜਗਜੀਤ ਸਿੰਘ ਡੱਲੇਵਾਲ ਦੇ ਇਸ ਮੋਰਚੇ ਦੇ ਨਾਲ ਭਾਵੁਕ ਤੌਰ ਤੇ, ਜਜ਼ਬਾਤੀ ਤੌਰ ਤੇ ਜੁੜੇ ਨੇ ਤੇ ਦੁੱਖ ਤਾਂ ਫਿਰ ਹੋਣਾ ਹੀ ਆ। ਇਸ ਕਰਕੇ ਉਧਰ ਪੰਜਾਬ ਸਰਕਾਰ ਨੂੰ ਤੇ ਕੇਂਦਰ ਸਰਕਾਰ ਨੂੰ ਵੀ ਭਾਜੜਾਂ ਪਈਆਂ ਜਦੋਂ ਹੀ, ਕਿਉਂਕਿ ਉੱਥੇ ਵੱਡੀ ਸੀਆਈਡੀ ਲੱਗੀ ਹੋਈ ਹੈ, ਪੁਲਿਸ ਪ੍ਰਸ਼ਾਸਨ ਦੇ ਕਾਫੀ ਲੋਕ ਉੱਥੇ ਡੱਲੇਵਾਲ ਸਾਹਿਬ ਦੇ ਆਸੇ-ਪਾਸੇ ਮੌਜੂਦ ਨੇ ਔਰ ਤੁਰੰਤ ਇਹ ਤਾਰਾਂ ਖੜਕ ਗਈਆਂ ਵੀ ਜਗਜੀਤ ਡੱਲੇਵਾਲ ਸਾਹਿਬ ਦੀ ਸਿਹਤ ਵਿਗੜ ਗਈ ਹੈ, ਉਹ ਬੇਹੋਸ਼ ਹੋ ਗਏ ਨੇ, ਹੁਣ ਪਤਾ ਨਹੀਂ ਕੀ ਬਣਨਾ ਹੈ। ਤਾਂ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੂੰ ਵੀ ਕੇਰਾਂ ਭਾਜੜ ਪਈ। ਭਾਜੜ ਇਸ ਕਰਕੇ ਨਹੀਂ ਪੈਂਦੀ ਇਹਨਾਂ ਸਰਕਾਰਾਂ ਨੂੰ ਵੀ ਅਸੀਂ ਛੇਤੀ ਛੇਤੀ ਇਹਨਾਂ ਦੀਆਂ ਮੰਗਾਂ ਮੰਨੀਏ, ਇਹਨਾਂ ਦੇ ਮਸਲੇ ਹੱਲ ਕਰੀਏ ਤੇ ਇਹਨਾਂ ਨੂੰ ਘਰਾਂ ਨੂੰ ਭੇਜੀਏ। ਨਾ, ਲੋਕਤੰਤਰ ਦੇ ਵਿੱਚ ਹੋਣਾ ਤਾਂ ਇੰਜ ਚਾਹੀਦਾ, ਪਰ ਲੋਕ ਕਹਿੰਦੇ ਨੇ ਇੱਥੇ ਲੋਕਤੰਤਰ ਨਹੀਂ, ਇੱਥੇ ਤਾਂ ਜੋਕਤੰਤਰ ਹੈ, ਇੱਥੇ ਤਾਂ ਡਾਂਗਤੰਤਰ ਹੈ, ਇੱਥੇ ਤਾਂ ਨੋਟਤੰਤਰ ਹੈ, ਲੋਕਤੰਤਰ ਨਹੀਂ ਹੈ। ਜੇ ਲੋਕਤੰਤਰ ਹੁੰਦਾ ਤਾਂ ਲੋਕਾਂ ਦੀਆਂ ਮੰਗਾਂ, ਸਰਕਾਰ ਲੋਕਾਂ ਦੀਆਂ ਮੰਗਾਂ ਹੱਲ ਕਰਨ ਲਈ ਬਣੀ ਹੈ, ਤਾਂ ਸਰਕਾਰ 1, 2, 10, 50, 100 ਮੀਟਿੰਗਾਂ ਕਰਦੀ। ਸਰਕਾਰ ਦੀ ਕਾਹਦੀ ਆਕੜ ਹੈ, ਕਾਹਦੀ ਜਿੱਦ ਹੈ? ਸਰਕਾਰ ਤਾਂ ਲੋਕਾਂ ਦੀ ਅਮਾਨਤਦਾਰ ਆ, ਲੋਕਾਂ ਦੀਆਂ ਵੋਟਾਂ ਨਾਲ ਬਣੀ ਹੈ। ਤਾਂ ਜਦੋਂ ਤੱਕ ਹੱਲ ਨਾ ਨਿਕਲਦਾ ਸਰਕਾਰ ਨੂੰ ਲਗਾਤਾਰ ਗੱਲਬਾਤ, ਮੀਟਿੰਗਾਂ ਕਰਨੀਆਂ ਚਾਹੀਦੀਆਂ ਤੇ ਹੱਕੀ ਮੰਗਾਂ ਮੰਨ ਲੈਣੀਆਂ ਚਾਹੀਦੀਆਂ। ਪਰ ਮੋਰਚੇ ਵਾਲੇ ਤਾਂ ਇਹ ਵੀ ਕਹਿੰਦੇ ਨੇ ਕਿ ਸਰਕਾਰ ਜਿਹੜੀ ਆ ਉਹ ਲੋਕਾਂ ਦੀ ਅਮਾਨਤਦਾਰ ਨਹੀਂ, ਕਾਰਪੋਰੇਟ ਘਰਾਣਿਆਂ ਦੀ ਅਮਾਨਤਦਾਰ ਹੈ ਤੇ ਇਸੇ ਕਰਕੇ ਉਹਨਾਂ ਦੀ ਮਾੜੀ ਜਿਹੀ ਘੁਰਕੀ ਦਾ ਵੀ ਡਰ ਹੈ, ਪਰ ਲੱਖਾਂ ਕਰੋੜਾਂ ਲੋਕਾਂ ਦੇ ਜਾਨਾਂ ਦਾ ਵੀ ਕੋਈ ਬਹੁਤੀ ਪਰਵਾਹ ਇੱਥੇ ਨਹੀਂ ਕੀਤੀ ਜਾਂਦੀ। ਤੇ ਤਾਰਾਂ ਖੜਕੀਆਂ ਕੇਂਦਰ ਤੱਕ, ਸਰਕਾਰਾਂ ਇਸ ਕਰਕੇ ਹਿੱਲੀਆਂ ਵੀ ਹੁਣ ਜੇਕਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੂੰ ਕੁਝ ਹੋ ਗਿਆ ਤਾਂ ਫਿਰ ਬਹੁਤ ਵੱਡੀ ਇੱਥੇ ਬਵਾਲ ਖੜਾ ਹੋ ਸਕਦਾ ਹੈ, ਕਿਉਂਕਿ ਹਜ਼ਾਰਾਂ ਲੱਖਾਂ ਲੋਕਾਂ ਦੀ ਉਹਨਾਂ ਨਾਲ ਹਮਦਰਦੀ ਬਣ ਚੁੱਕੀ ਹੋਈ ਹੈ ਤੇ ਉਹ ਫਿਰ ਚੁੱਪ ਨਹੀਂ ਬੈਠਣਗੇ। ਇਸ ਕਰਕੇ ਸਰਕਾਰਾਂ ਨੂੰ ਇੱਕਦਮ ਹੱਥਾਂ ਪੈਰਾਂ ਦੀ ਪਈ। ਪਰ ਜਗਜੀਤ ਸਿੰਘ ਡੱਲੇਵਾਲ ਕੁਝ ਟਾਈਮ ਬਾਅਦ ਫਿਰ ਦੁਬਾਰਾ ਹੱਥ ਪੈਰ ਮਲਣ ਤੋਂ ਬਾਅਦ, ਸਿਰ ਪਰਨੇ ਡਾਕਟਰਾਂ ਦੇ ਕਰਨ ਤੋਂ ਬਾਅਦ, ਕਾਫੀ ਓੜ-ਪੋੜ ਕਰਨ ਤੋਂ ਬਾਅਦ ਇੱਕ ਵਾਰ ਹੋਸ਼ ਆ ਚੁੱਕੇ ਨੇ, ਪਰ ਅਜੇ ਵੀ ਉਹਨਾਂ ਦੀ ਸਥਿਤੀ ਬਹੁਤ ਨਾਜ਼ੁਕ ਹੈ। ਡਾਕਟਰ ਸਵੈਮਾਨ ਤੇ ਉਹਨਾਂ ਦੀ ਟੀਮ ਨੇ ਰੈੱਡ ਅਲਰਟ ਕਰ ਦਿੱਤਾ ਹੈ। ਉਹ ਕਹਿੰਦੇ ਕਿਸੇ ਵੀ ਟਾਈਮ ਡੱਲੇਵਾਲ ਸਾਹਿਬ ਤੇ ਵੱਡੀ ਘਟਨਾ ਵਾਪਰ ਸਕਦੀ ਹੈ। ਡੱਲੇਵਾਲ ਸਾਹਿਬ ਦੀ ਜਾਨ ਜਿਹੜੀ ਉਹ ਖਤਰੇ 'ਚ ਹੈ। ਬਹੁਤ ਵੱਡੇ ਰੈੱਡ ਅਲਰਟ ਡਾਕਟਰਾਂ ਨੇ ਕਰ ਦਿੱਤਾ ਹੈ। ਤਾਂ ਫਿਰ ਹੁਣ ਸਰਕਾਰ ਅੱਜ ਤੱਕ ਚੁੱਪ ਕਿਉਂ ਹੈ ਉਹਨਾਂ ਮੰਗਾਂ ਤੇ ਉਹਨਾਂ ਮਸਲਿਆਂ ਤੇ ਜਿਨ੍ਹਾਂ ਨੂੰ ਲੈ ਕੇ ਡੱਲੇਵਾਲ ਸਾਹਿਬ ਤੇ ਬਾਕੀ ਕਿਸਾਨ ਜਥੇਬੰਦੀਆਂ ਲੜਾਈ ਲੜ ਰਹੀਆਂ ਨੇ? ਹੁਣ ਅਗਲਾ ਵੱਡਾ ਮੁੱਦਾ ਹੈ, ਪ੍ਰਧਾਨ ਮੰਤਰੀ ਨੇ ਅਸਤੀਫਾ ਦੇ ਦਿੱਤਾ ਹੈ। ਪ੍ਰਧਾਨ ਮੰਤਰੀ ਕੈਨੇਡਾ ਦੇ ਜਸਟਨ ਟਰੂਡੋ, ਜਿਹੜੇ ਕਾਫੀ ਟਾਈਮ ਤੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਅਸਤੀਫਾ ਵੀ ਦਿੱਤਾ, ਨਾਲ ਜਿਹੜੀ ਪਾਰਟੀ 'ਚ ਉਹ ਕੰਮ ਕਰਦੇ ਸੀ ਉਹ ਪਾਰਟੀ 'ਚੋਂ ਵੀ ਅਸਤੀਫਾ ਦਿੱਤਾ। ਦੋ ਅਸਤੀਫੇ ਦਿੱਤੇ ਉਹਨਾਂ ਨੇ। ਕਿਉਂ ਦਿੱਤੇ ਨੇ? ਦੇਖੋ, ਜਦੋਂ ਦੇ ਕੈਨੇਡਾ ਦੇ ਪ੍ਰਧਾਨ ਮੰਤਰੀ ਟਰੂਡੋ ਸਾਹਿਬ ਬਣੇ, ਭਾਰਤ ਦੇ ਨਾਲ ਕੈਨੇਡਾ ਦੇ ਸਬੰਧ ਬਹੁਤ ਵਿਗੜੇ, ਤਣਾਅਪੂਰਨ ਬਣੇ, ਬੜੇ ਨਾਜ਼ੁਕ ਹੋਏ। ਇੱਥੋਂ ਤੱਕ 3-4 ਮਹੀਨੇ ਪਹਿਲਾਂ ਤੱਕ ਕਹਾਣੀ ਆ ਗਈ ਸੀ, ਦੋਨਾਂ ਨੇ ਇੱਕ ਦੂਜੇ ਨੂੰ ਵੀਜ਼ੇ ਦੇਣ ਤੋਂ ਨਾ ਕਰ ਦਿੱਤੀ ਸੀ। ਇੱਥੋਂ ਤੱਕ ਆ ਗਿਆ ਸੀ ਕਿ ਦੋਨਾਂ ਦੇਸ਼ਾਂ ਨੇ ਇੱਕ ਦੂਜੇ ਦੇਸ਼ 'ਚ ਬੈਠੇ ਜਿਹੜੇ ਰਾਜਦੂਤ ਨੇ ਉਹਨਾਂ ਨੂੰ ਉੱਥੋਂ ਕੱਢਣਾ ਸ਼ੁਰੂ ਕਰ ਦਿੱਤਾ ਸੀ। ਦੋਨਾਂ ਦੇਸ਼ਾਂ ਦੇ ਤਣਾਅ ਬਹੁਤ ਜ਼ਿਆਦਾ ਵਧੇ। ਅੱਜ ਤੱਕ ਇੰਨੇ ਕਦੇ ਵੀ ਕੈਨੇਡਾ ਤੇ ਭਾਰਤ ਦੇ ਤਣਾਅ ਨਹੀਂ ਸਨ ਵਧੇ ਜਿਹੜੇ ਜਸਟਨ ਟਰੂਡੋ ਦੇ ਕਾਰਜਕਾਲ ਦਰਮਿਆਨ ਵਧੇ। ਔਰ ਜਸਟਨ ਟਰੂਡੋ ਅਸਤੀਫਾ ਕਿਉਂ ਦੇ ਗਿਆ? ਅਸਲ 'ਚ ਦਿੱਤਾ ਨਹੀਂ, ਦੇਣਾ ਪਿਆ। ਦੇਣਾ ਕਿਉਂ ਪਿਆ? ਕਿਉਂਕਿ ਜਸਟਨ ਟਰੂਡੋ ਦੀ ਸੋਚ ਤੇ ਨੀਤੀਆਂ ਦੇ ਨਾਲ ਉਹਨਾਂ ਦੇ ਵਿਰੋਧੀ ਤਾਂ ਸਹਿਮਤ ਹੋਣੇ ਹੀ ਕਾਹਦੇ ਆ, ਉਹਨਾਂ ਦੀ ਆਪਣੀ ਪਾਰਟੀ ਵਾਲੇ ਤੇ ਜਿਹੜੇ ਉਹਨਾਂ ਦੀ ਪਾਰਟੀ ਦੇ ਨਾਲ ਗੱਠਜੋੜ ਕਰਕੇ ਚੱਲ ਰਹੇ ਸੀ ਉਹ ਵੀ ਉਹਨਾਂ ਦੀਆਂ ਨੀਤੀਆਂ ਤੇ ਸੋਚ ਦੇ ਉਲਟ ਸੀ। ਲੱਗ ਰਿਹਾ ਸੀ ਬਹੁਤ ਸਾਰਿਆਂ ਨੂੰ ਕਿ ਜਸਟਨ ਟਰੂਡੋ ਠੀਕ ਕੰਮ ਨਹੀਂ ਕਰ ਰਹੇ, ਤਾਂ ਫਿਰ ਜਸਟਨ ਟਰੂਡੋ ਦੀ ਸਪੋਰਟ ਖਤਮ ਹੁੰਦੀ ਗਈ। ਜਿੰਨਾ ਨੰਬਰ ਚਾਹੀਦਾ ਹੈ ਪਾਰਲੀਮੈਂਟ 'ਚ ਇੱਕ ਪ੍ਰਧਾਨ ਮੰਤਰੀ ਦੇ ਅਹੁਦੇ ਲਈ, ਉਹਨਾਂ ਕੋਲ ਉਹ ਨੰਬਰ ਨਹੀਂ ਸੀ ਰਹਿ ਗਿਆ ਤੇ ਉਹਨਾਂ ਨੂੰ ਅਸਤੀਫਾ ਦੇਣਾ ਹੀ ਪੈਣਾ ਸੀ, ਤੇ ਫਿਰ ਉਹਨਾਂ ਨੇ ਅਸਤੀਫਾ ਦਿੱਤਾ।
ਪਾਰਟੀ ਤੋਂ ਵੀ। ਔਰ ਹੁਣ ਅਗਲੇ 4 ਨਾਂ ਸਾਹਮਣੇ ਆਏ ਨੇ ਜਿਨ੍ਹਾਂ ਨੂੰ ਨਵਾਂ ਪ੍ਰਧਾਨ ਮੰਤਰੀ ਬਣਾਇਆ ਜਾ ਸਕਦਾ ਹੈ, ਜਿਨ੍ਹਾਂ 'ਚ ਇੱਕ ਭਾਰਤ ਦੀ ਔਰਤ ਵੀ ਸ਼ਾਮਲ ਹੈ, ਅਨੀਤਾ ਆਨੰਦ, ਜਿਹਨੂੰ ਪ੍ਰਧਾਨ ਮੰਤਰੀ ਕੈਨੇਡਾ ਦਾ ਬਣਾਉਣ ਦੀ ਕਵਾਇਦ ਚੱਲ ਰਹੀ ਹੈ। ਅੱਗੇ ਕੀ ਹੋਏਗਾ ਇਹ ਆਉਣ ਵਾਲਾ ਟਾਈਮ ਦੱਸੇਗਾ। ਅਗਲੀ ਵੱਡੀ ਖਬਰ ਇਹ ਹੈ ਕਿ ਦਿੱਲੀ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਐਲਾਨ ਕਰ ਦਿੱਤਾ ਗਿਆ। ਦਿੱਲੀ ਦੇ ਵਿੱਚ 5 ਫਰਵਰੀ ਨੂੰ ਵੋਟਾਂ ਪੈਣਗੀਆਂ ਤੇ 8 ਫਰਵਰੀ ਨੂੰ ਨਤੀਜੇ ਆਉਣਗੇ। ਹੁਣ ਦਿੱਲੀ 'ਚ ਸਾਰੀਆਂ ਪਾਰਟੀਆਂ ਜ਼ੋਰ ਅਜਮਾਇਸ਼ ਕਰ ਰਹੀਆਂ ਨੇ, ਪੂਰਾ ਜ਼ੋਰ ਲਾ ਰਹੇ ਨੇ ਲੋਕਾਂ ਨੂੰ ਭਰਮਾਉਣ ਦੇ ਲਈ। ਉਹਦੇ Congress ਵੀ ਜ਼ੋਰ ਲਾ ਰਹੀ ਹੈ, ਭਾਜਪਾ ਵੀ ਲਾ ਰਹੀ ਹੈ, ਆਮ ਆਦਮੀ ਪਾਰਟੀ ਜਿਹਦੀ 3 ਵਾਰ ਪਹਿਲਾਂ ਉੱਥੇ ਲਗਾਤਾਰ ਸਰਕਾਰ ਬਣੀ ਹੈ, ਚੌਥੀ ਵਾਰ ਵੀ ਆਮ ਆਦਮੀ ਪਾਰਟੀ ਪੂਰਾ ਟਿੱਲ ਲਾ ਰਹੀ ਹੈ ਕਿ ਦਿੱਲੀ 'ਚ ਅਸੀਂ ਸਰਕਾਰ ਬਣਾਉਣੀ ਹੈ। ਭਾਵੇਂ ਕਿ ਬਹੁਤ ਸਾਰੇ ਸਵਾਲ ਪਹਿਲਾਂ ਵਾਲੀਆਂ ਪਾਰਟੀਆਂ ਵਾਂਗ ਆਮ ਆਦਮੀ ਪਾਰਟੀ ਤੇ ਵੀ ਉੱਠ ਖੜੇ ਨੇ, ਪਰ ਫਿਰ ਵੀ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਅਸੀਂ ਸਰਕਾਰ ਬਣਾਵਾਂਗੇ। 5 ਫਰਵਰੀ ਨੂੰ ਵੋਟਾਂ ਪੈਣਗੀਆਂ ਤੇ 8 ਨੂੰ ਨਤੀਜੇ ਆਉਣਗੇ। ਆਪਾਂ ਤੁਹਾਨੂੰ ਦਿੱਲੀ ਤੋਂ ਲਾਈਵ ਕਵਰੇਜ ਦਿਖਾਵਾਂਗੇ, ਲੋਕਾਂ ਦਾ ਰੁਝਾਨ ਕੀ ਆ ਤੇ ਵੋਟਾਂ ਵਾਲੇ ਰਿਜ਼ਲਟ ਵਾਲੇ ਦਿਨ ਵੀ। ਅਗਲੀ ਵੱਡੀ ਖਬਰ ਹੈ, ਭੁਚਾਲ ਆਇਆ, ਭੁਚਾਲ ਦੇ ਨਾਲ ਧਰਤੀ ਕੰਬੀ ਹੈ। ਤਿੰਨ ਦੇਸ਼ ਕਿਹੜੇ ਕਿਹੜੇ? ਤਿੱਬਤ, ਭਾਰਤ ਤੇ ਚੀਨ, ਤਿੰਨੋਂ ਕੰਬੇ ਨੇ। ਔਰ ਇਹ ਭਾਰਤ ਦਾ ਜਿਹੜਾ ਉੱਤਰਾਖੰਡ ਵਾਲਾ ਏਰੀਆ, ਇਹ ਭੁਚਾਲ ਉੱਥੇ ਵੱਧ ਅਸਰਦਾਰ ਸਾਬਤ ਹੋਇਆ, ਪਰ ਤਿੱਬਤ ਦੇ ਵਿੱਚ ਤਾਂ ਕਹਿਰ ਹੋਇਆ। ਤਿੱਬਤ ਦੇ ਵਿੱਚ 53 ਤੋਂ 60 ਤੱਕ ਮੌਤਾਂ ਦੀ ਪੁਸ਼ਟੀ ਹੋ ਚੁੱਕੀ ਹੈ ਤੇ ਅਜੇ ਹੋਰ ਸੈਂਕੜੇ ਮੌਤਾਂ ਦਾ ਅਨੁਮਾਨ ਲਾਇਆ ਜਾ ਰਿਹਾ ਹੈ। ਮਲਬੇ ਇਕੱਠੇ ਕੀਤੇ ਜਾ ਰਹੇ ਨੇ, ਕਾਫੀ ਸਾਰੀਆਂ ਇਮਾਰਤਾਂ ਤਿੱਬਤ ਦੇ ਵਿੱਚ ਢਹਿ ਢੇਰੀ ਧਵਸ ਹੋ ਗਈਆਂ ਨੇ, ਡਿੱਗ ਪਈਆਂ ਨੇ। ਔਰ ਇਹ ਜਿਹੜਾ ਭੁਚਾਲ ਹੈ, ਇੱਕ ਵਾਰੀ ਨਹੀਂ, 14 ਝਟਕੇ ਭੁਚਾਲ ਦੇ ਲਗਾਤਾਰ ਆਏ, ਰੁਕ ਰੁਕ ਕੇ ਧਰਤੀ ਕੰਬੀ ਹੈ, ਕੁਦਰਤ ਕਹਿਰਵਾਨ ਹੋ ਰਹੀ ਹੈ, ਪਰ ਆਪਣੇ ਆਪ ਨਹੀਂ, ਸਾਡੀਆਂ ਗਲਤ ਹਰਕਤਾਂ ਕਰਕੇ। ਅਸੀਂ ਸਦੀਆਂ ਤੋਂ ਕੁਦਰਤ ਦੇ ਨਾਲ ਛੇੜਛਾੜ ਕਰ ਰਹੇ ਹਾਂ। ਮਤਲਬ ਜਿਹੜਾ ਲਾਅ ਆਫ ਨੇਚਰ ਹੈ, ਕੁਦਰਤ ਦਾ ਰੂਲ ਹੈ, ਜਦੋਂ ਵੀ ਕੁਦਰਤ ਦੇ ਰੂਲ ਅਸੀਂ ਭੰਗ ਕਰਦੇ ਹਾਂ ਤਾਂ ਕੁਦਰਤ ਫਿਰ ਬਦਲਾ ਲੈਂਦੀ ਹੈ। ਕੁਦਰਤ ਦੇ ਅੰਦਰ ਰਹਿਣਾ ਮਨੁੱਖ ਨੂੰ ਸਿੱਖਣਾ ਚਾਹੀਦਾ ਹੈ। ਅਸੀਂ ਜਿਸ ਤਰੀਕੇ ਦੇ ਨਾਲ ਪਰਮਾਣੂ ਬੰਬ ਬਣਾਏ ਸਾਰੇ ਦੇਸ਼ਾਂ ਨੇ ਔਰ ਉਹਨਾਂ ਨੂੰ ਧਰਤੀ ਦੇ ਥੱਲੇ ਬੋਰ ਕਰ ਕਰਕੇ ਪਰਮਾਣੂ ਬੰਬਾਂ ਦੇ ਪ੍ਰੀਖਣ ਕੀਤੇ, ਮਤਲਬ ਹਜ਼ਾਰਾਂ ਫੁੱਟ ਬੋਰ ਜ਼ਮੀਨ 'ਚ ਕਰਕੇ ਫਿਰ ਉਹਦੇ 'ਚ ਪਰਮਾਣੂ ਬੰਬ ਪਾ ਕੇ ਉਹਨੂੰ ਚਲਾ ਚਲਾ ਕੇ ਸਾਰੇ ਦੇਸ਼ਾਂ ਨੇ ਵੇਖਿਆ। ਭਾਰਤ ਨੇ ਵੀ ਰਾਜਸਥਾਨ ਦੇ ਪੋਖਰਨ ਦੇ ਵਿੱਚ ਪਰਮਾਣੂ ਬੰਬਾਂ ਦੇ ਪ੍ਰੀਖਣ ਕੀਤੇ ਤੇ ਹੋਰ ਥਾਵਾਂ ਤੇ ਵੀ ਦੂਜੇ ਦੇਸ਼ਾਂ ਨੇ ਵੀ ਇੰਜ ਕੀਤਾ। ਤਾਂ ਜੇਕਰ ਧਰਤੀ ਤੇ ਪਰਮਾਣੂ ਉੱਪਰ ਚੱਲੇ ਤਾਂ ਜਿੰਨੀ ਤਬਾਹੀ ਉਹ ਮਚਾਉਂਦਾ ਹੈ, ਤੇ ਜੇ ਉਹ ਧਰਤੀ ਦੇ ਵਿੱਚ ਜਾ ਕੇ ਚੱਲੇ ਤੇ ਫਿਰ ਕਿਹੜਾ ਨਾਮ ਮਚਾਏਗਾ। ਤਾਂ ਇਹ ਅਸੀਂ ਕੁਦਰਤ ਨਾਲ ਛੇੜਛਾੜ ਕਰ ਰਹੇ ਹਾਂ ਤਾਂ ਭੁਚਾਲ ਜਿਹੜੇ ਨੇ ਲਗਾਤਾਰ ਉਹ ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ ਉਹ ਆ ਰਹੇ ਨੇ, ਉਹਨਾਂ ਦੀ ਤੀਬਰਤਾ ਵੱਧ ਰਹੀ ਹੈ। ਔਰ ਜਿਹੜਾ ਭੁਚਾਲ ਹੁਣ ਆਇਆ, ਉਹ ਰਿਕਟਰ ਸਕੇਲ ਤੇ 7.1 ਤੀਬਰਤਾ ਵਾਲਾ ਸੀ, 7.1 ਬਹੁਤ ਵੱਡੀ ਤੀਬਰਤਾ ਮੰਨੀ ਜਾਂਦੀ ਹੈ। ਆਮ ਤੌਰ ਤੇ ਭੁਚਾਲ ਜਿਹੜਾ ਉਹ 4 ਸਕੇਲ ਤੱਕ ਆਉਂਦਾ, 4.3, 4.5, ਪਰ 7.1 ਸਕੇਲ ਤੱਕ ਭੁਚਾਲ ਦਾ ਆਉਣਾ ਇਹ ਬਹੁਤ ਵੱਡਾ ਭੁਚਾਲ ਮੰਨਿਆ ਜਾ ਸਕਦਾ ਹੈ। ਔਰ ਅਗਲੀ ਵੱਡੀ ਖਬਰ ਇਹ ਹੈ ਕਿ ਅਮਰੀਕਾ ਦਾ ਰਾਸ਼ਟਰਪਤੀ ਜਿਹੜਾ ਨਵਾਂ ਬਣਿਆ ਟਰੰਪ, ਉਹ ਵੀ ਪੁਆੜੇ ਹੱਥਾਂ, ਉਹ ਨਵੇਂ ਬਿਆਨ ਛੱਡਦਾ ਹੀ ਰਹਿੰਦਾ। ਹੁਣ ਉਹਨੇ ਨਵਾਂ ਬਿਆਨ ਫੇਰ ਛੱਡਿਆ। ਉਹ ਕਹਿੰਦਾ ਜਦੋਂ ਹੀ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੇ ਅਸਤੀਫਾ ਦਿੱਤਾ ਤਾਂ ਉਹਨੇ ਛੁਰਲੀ ਛੱਡਤੀ। ਉਹ ਕਹਿੰਦਾ ਕੈਨੇਡਾ ਨੂੰ ਅਮਰੀਕਾ 'ਚ ਰਲ ਜਾਣਾ ਚਾਹੀਦਾ। ਉਹ ਕਹਿੰਦਾ ਮੈਂ ਤਾਂ ਪਹਿਲਾਂ ਤੋਂ ਕਹਿੰਦਾ ਆ ਰਿਹਾ ਕਿ ਪਹਿਲਾਂ ਅਮਰੀਕਾ ਦੇ 50 ਸਟੇਟ ਨੇ ਤੇ ਕੈਨੇਡਾ ਨੂੰ ਵਿੱਚ ਰਲ ਜਾਣਾ ਚਾਹੀਦਾ ਤੇ 51 ਹੋ ਜਾਣਗੇ, ਤੇ ਕਹਿੰਦਾ ਫਿਰ ਅਸੀਂ ਵਧੀਆ ਰਾਜ ਕਰਕੇ ਵਿਖਾਵਾਂਗੇ ਕੈਨੇਡਾ ਵਾਲਿਆਂ ਨੂੰ। ਇੱਕ ਤਰ੍ਹਾਂ ਨਾਲ ਗੁੱਝੀ ਟਕੋਰ, ਇੱਕ ਤਰ੍ਹਾਂ ਨਾਲ ਗੁੱਝਾ ਵਿਅੰਗ ਤੰਜ ਅਮਰੀਕਾ ਦੇ ਰਾਸ਼ਟਰਪਤੀ ਨੇ ਕੈਨੇਡਾ 'ਚ ਕੱਸਿਆ, ਤੇ ਪਹਿਲੀ ਵਾਰ ਨਹੀਂ, ਪਹਿਲਾਂ ਨਵੰਬਰ 'ਚ ਵੀ ਉਹਨਾਂ ਨੇ ਇਹ ਤੰਜ ਕੱਸਿਆ ਸੀ, ਤੁਹਾਨੂੰ ਯਾਦ ਹੋਣਾ। ਤੇ ਫਿਰ ਨਵੰਬਰ ਤੋਂ ਬਾਅਦ 2-3 ਵਾਰ ਉਹਨਾਂ ਨੇ ਇਹ ਗੱਲ ਬੋਲੀ ਹੈ। ਕੈਨੇਡਾ ਵੱਲੋਂ ਪ੍ਰਤੀਕਰਮ ਕੋਈ ਨਹੀਂ ਆਇਆ, ਪਰ ਔਖ ਤਾਂ ਹੁੰਦੀ ਹੈ ਜਦੋਂ ਇੰਨਾ ਵੱਡਾ ਕੋਈ ਵਿਅੰਗ ਤੰਜ ਲਾ ਕੇ ਗੱਲ ਬੋਲਦਾ ਹੈ, ਕਿਉਂਕਿ ਕੈਨੇਡਾ ਇੱਕ ਸ਼ਕਤੀਸ਼ਾਲੀ ਤੇ ਵੱਡਾ ਦੇਸ਼ ਹੈ ਅਮਰੀਕਾ ਵਾਂਗ। ਪਰ ਜਦੋਂ ਦੂਜਾ ਦੇਸ਼ ਕਵੇ ਕਿ ਆਜੋ ਸਾਡੇ 'ਚ ਆਜੋ, ਤੁਹਾਨੂੰ ਸਰਕਾਰ ਨਹੀਂ ਚਲਾਉਣੀ ਆਉਂਦੀ, ਤੁਹਾਡੀ ਸਰਕਾਰ ਡਿੱਗ ਜਾਂਦੀ ਹੈ। ਅਮਰੀਕਾ 'ਚ ਵੀ ਬਹੁਤ ਵਾਰ ਇੰਜ ਹੋਇਆ, ਸਮੇਂ ਤੋਂ ਪਹਿਲਾਂ ਸਰਕਾਰਾਂ 'ਚ ਸਮੱਸਿਆਵਾਂ ਆਈਆਂ ਨੇ। ਪਰ ਮੈਨੂੰ ਲੱਗਦਾ ਕਿ ਅਮਰੀਕਾ ਦੇ ਰਾਸ਼ਟਰਪਤੀ ਦਾ ਇਹ ਬਿਆਨ ਜਿਹੜਾ ਹੈ ਇਹ ਹਲਕਾ ਹੈ ਔਰ ਇੱਕ ਹੋਸ਼ੀ ਬੁੱਧੀ ਦਾ ਪ੍ਰਮਾਣ ਅਸੀਂ ਕਹਿ ਸਕਦੇ ਹਾਂ। ਉਹਨਾਂ ਨੂੰ ਤਾਂ ਦੁੱਖ ਲੱਗਿਆ ਹੀ ਹੋਣਾ ਕੈਨੇਡਾ ਵਾਲਿਆਂ ਨੂੰ, ਮੈਨੂੰ ਖੁਦ ਨੂੰ ਇੱਥੇ ਬੈਠਾ ਲੱਗ ਰਿਹਾ ਕਿ ਕਿਸੇ ਇੱਕ ਸੋਵਰੇਨਟੀ ਵਾਲਾ ਦੇਸ਼, ਇੱਕ ਪ੍ਰਭੂ ਸੱਤਾ ਸੰਪੰਨ ਜਿਹੜਾ ਦੇਸ਼ ਹੈ, ਉਸ ਨੂੰ ਕੋਈ ਦੂਜਾ ਦੇਸ਼ ਜਦ ਇੰਜ ਕਵੇ ਤਾਂ ਇਹ ਉਸ ਦੇਸ਼ ਦੀ ਬੇਇੱਜ਼ਤੀ ਦੀ ਹੱਦ ਕਹੀ ਜਾ ਸਕਦੀ ਹੈ। ਇਸ ਤੋਂ ਵੱਡੀ ਅਗਲੀ ਖਬਰ ਹੈ ਕਿ ਸੁਖਬੀਰ ਬਾਦਲ ਹੋਰਾਂ ਤੇ ਵੱਡੇ ਸਵਾਲ ਉੱਠੇ ਨੇ, ਕਿਉਂਕਿ ਸੁਖਬੀਰ ਬਾਦਲ ਜਦੋਂ ਅਕਾਲ ਤਖਤ ਸਾਹਿਬ ਤੇ ਪਿਛਲੇ ਦਿਨੀ ਆਪਣੇ ਗੁਨਾਹਾਂ ਦਾ ਕਬੂਲਨਾਮਾ ਕਰਕੇ ਤੇ ਮਾਫੀ ਮੰਗ ਕੇ ਆਏ ਨੇ, ਸਜ਼ਾ ਭੁਗਤ ਕੇ ਆਏ ਨੇ, ਤਾਂ ਹੁਣ ਉਹ ਸਾਰੇ ਕੁਝ ਤੋਂ ਪਲਟਣ ਲੱਗ ਪਏ ਨੇ। ਸੁਖਬੀਰ ਬਾਦਲ ਦੀ ਕੱਲ ਇੱਕ ਵੀਡੀਓ ਸਾਹਮਣੇ ਆਈ ਜਿਸ 'ਚ ਸੁਖਬੀਰ ਬਾਦਲ ਸਾਹਿਬ ਇਹ ਕਹਿ ਰਹੇ ਨੇ ਕਿ ਜਿਹੜੇ ਦੋਸ਼ ਸਾਡੇ ਤੇ ਲੱਗੇ ਉਹ ਸਹੀ ਨਹੀਂ ਸਨ। ਸੁਖਬੀਰ ਬਾਦਲ ਜਿਹੜੇ ਅਕਾਲ ਤਖਤ ਤੇ ਦੋਸ਼ ਕਬੂਲ ਕੇ ਆਏ ਨੇ ਉਹ ਉਹਨਾਂ ਨੂੰ ਹੁਣ ਗਲਤ ਕਹਿਣ ਲੱਗੇ ਨੇ। ਔਰ ਉਹਨਾਂ ਨੇ ਕਿਹਾ ਕਿ ਮੈਂ ਤਾਂ ਗੱਲ ਖਤਮ ਕਰਨ ਦੇ ਲਈ ਉੱਥੇ ਦੋਸ਼ ਕਬੂਲੇ ਨੇ, ਵਰਨਾ ਜਦੋਂ ਕੋਟਕਪੂਰਾ ਗੋਲੀ ਕਾਂਡ ਹੋਇਆ ਮੈਂ ਤਾਂ ਉਦੋਂ ਪੰਜਾਬ 'ਚ ਹੀ ਨਹੀਂ ਸੀ।
ਤਾਂ ਹੁਣ ਵੱਡੇ ਸਵਾਲ ਜਿਹੜੇ ਸੁਖਬੀਰ ਬਾਦਲ ਤੇ ਉੱਠ ਖੜੇ ਹੋਏ ਨੇ। ਪਹਿਲਾ ਸਵਾਲ ਤਾਂ ਇਹ ਹੈ ਕਿ ਜੇਕਰ ਤੁਸੀਂ ਗੁਨਾਹਗਾਰ ਨਹੀਂ ਤਾਂ ਫਿਰ ਅਕਾਲ ਤਖਤ ਤੇ ਤੁਸੀਂ ਗੁਨਾਹਾਂ ਨੂੰ ਕਬੂਲਿਆ ਕਿਉਂ? ਕੀ ਤੁਸੀਂ ਅਕਾਲ ਤਖਤ ਨੂੰ ਝੂਠ ਬੋਲਿਆ ਜਾਂ ਹੁਣ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ? ਬਹੁਤ ਸਾਰੇ ਲੋਕਾਂ ਨੇ ਜਦੋਂ ਅਕਾਲ ਤਖਤ ਦੇ ਉੱਪਰ ਸੁਖਬੀਰ ਬਾਦਲ ਹੋਰਾਂ ਨੇ ਗੁਨਾਹ ਕਬੂਲੇ ਤਾਂ ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਨਿਮਾਣਾ ਸਿੱਖ ਸਾਬਤ ਹੋਇਆ ਸੁਖਬੀਰ ਬਾਦਲ, ਆਪਣੇ ਸਾਰੇ ਗੁਨਾਹ ਨਿਮਾਣਾ ਬਣ ਕੇ ਕਬੂਲੇ ਨੇ। ਪਰ ਅਸੀਂ ਉਦੋਂ ਵੀ ਕਿਹਾ ਸੀ ਕਬੂਲੇ ਨਹੀਂ, ਕਬੂਲਣੇ ਪਏ ਨੇ, ਮਰਦੀ ਨੇ ਅੱਕ ਚੱਬਿਆ, ਉਹ ਗੱਲ ਬਣੀ ਹੈ। ਜੇ ਗੁਨਾਹ ਕਬੂਲਣੇ ਹੁੰਦੇ ਤਾਂ ਗੁਨਾਹਾਂ ਕੀਤਿਆਂ ਨੂੰ 10 ਸਾਲ ਹੋ ਚੁੱਕੇ ਸੀ, ਹੁਣ ਤੱਕ ਕਬੂਲੇ ਨਹੀਂ ਸੀ, ਆਪਣੇ ਆਪ ਨਹੀਂ ਕਬੂਲੇ। ਉਦੋਂ ਜਦੋਂ ਪਤਾ ਲੱਗ ਗਿਆ ਕਿ ਹੁਣ ਕੁਝ ਨਹੀਂ ਬਚਿਆ, ਸਭ ਕੁਝ ਸਾਹਮਣੇ ਆ ਗਿਆ, ਤੱਥ ਸਬੂਤ ਸਭ ਕੁਝ ਸਾਹਮਣੇ ਹੈ, ਜੇ ਨਹੀਂ ਮੰਨਾਂਗੇ ਤਾਂ ਮਨਾ ਲੈਣਗੇ। ਕਿਉਂਕਿ ਪਹਿਲਾਂ ਜਿਵੇਂ ਜਥੇਦਾਰ ਸਾਹਿਬਾਨਾਂ ਨੂੰ, ਅਕਾਲ ਤਖਤ ਦੇ ਜਥੇਦਾਰ ਨੂੰ ਆਪਣੇ ਮੁਤਾਬਕ ਸੁਖਬੀਰ ਬਾਦਲ ਹੋਰਾਂ ਨੇ ਚਲਾ ਲਿਆ ਸੀ, ਹੁਣ ਵਾਲੇ ਜਥੇਦਾਰ ਸਾਹਿਬ ਉਹਨਾਂ ਨੂੰ ਆਪਣੇ ਮੁਤਾਬਕ ਚੱਲਦੇ ਨਜ਼ਰ ਨਹੀਂ ਆ ਰਹੇ ਸੀ ਤੇ ਉਹਨਾਂ ਨੂੰ ਪਤਾ ਸੀ ਕਿ ਸਾਡੇ ਉੱਪਰ ਵੱਡੇ ਸਵਾਲ ਉੱਠਣਗੇ, ਜੇਕਰ ਮੁੱਕਰਾਂਗੇ ਉਹ ਸਬੂਤ ਦੇ ਕੇ ਸਾਨੂੰ ਮਨਾਉਣਗੇ, ਮੰਨਣਾ ਫਿਰ ਵੀ ਪੈਣਾ, ਫਿਰ ਲੋਕ ਕਹਿਣਗੇ 100 ਛਿੱਤਰ ਵੀ ਖਾਦੇ ਤੇ 100 ਗੰਢੇ ਵੀ ਖਾਦੇ, ਉਹ ਗੱਲ ਨਾ ਬਣੇ। ਆਪਣੇ ਆਪ ਗੁਨਾਹ ਕਬੂਲੇ ਤੇ ਹੁਣ ਸੁਖਬੀਰ ਬਾਦਲ ਇਹ ਕਹਿ ਰਹੇ ਨੇ ਕਿ ਮੈਂ ਕੀਤੇ ਨਹੀਂ ਸੀ, ਮੈਂ ਤਾਂ ਐਵੇਂ ਗੱਲ ਖਤਮ ਕਰਨ ਲਈ ਹੀ ਗੁਨਾਹ ਮੰਨ ਗਿਆ ਸੀ। ਹੁਣ ਤੁਸੀਂ ਦੱਸੋ, ਤੁਹਾਨੂੰ ਕੀ ਲੱਗਦਾ ਹੈ ਕਿ ਸੁਖਬੀਰ ਬਾਦਲ ਹੁਣ ਠੀਕ ਕਹਿ ਰਹੇ ਨੇ ਜਾਂ ਜਿਹੜਾ ਕਬੂਲਨਾਮਾ ਉੱਥੇ ਕੀਤਾ ਸੀ ਉਹ ਠੀਕ ਸੀ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ।